ਸਭ ਤੋਂ ਪਹਿਲਾਂ ਅੱਜ ਜਿਹੜਾ ਕਾਂਗਰਸ ਪਾਰਟੀ ਦਾ ਫੈਸਲਾ ਆਇਆ ਲੋਕ ਸਭਾ ਫਰੀਦਕੋਟ ਬਾਬਤ, ਬੜਾ ਹੀ ਮੰਦਭਾਗਾ, ਬੜਾ ਹੀ ਦਿਲ ਨੂੰ ਦਰਦ ਦੇਣ ਵਾਲਾ। ਸੋਚਿਆ ਨਹੀਂ ਸੀ ਵੀ ਕਾਂਗਰਸ ਪਾਰਟੀ ਐਦਾਂ ਵਰਕਰਾਂ ਨਾਲ ਕਰੇਗੀ। ਸੋ ਸਭ ਤੋਂ ਪਹਿਲਾਂ ਹੱਥ ਜੋੜ ਕੇ ਜਿੰਨੇ ਵੀ ਫਰੀਦਕੋਟ ਵਾਲਿਆਂ ਨੇ ਮੇਰੀ ਮਦਦ ਕੀਤੀ ਹੈ, ਮੈਂ ਉਹਨਾਂ ਦੇ ਪੈਰੀਂ ਹੱਥ ਲਾ ਕੇ ਉਹਨਾਂ ਦਾ ਧੰਨਵਾਦ ਕਰਦਾ। ਮੈਂ ਇੰਨੀ ਜੋਗਾ ਨਹੀਂ ਸੀ ਜਿੰਨਾ ਤੁਸੀਂ ਮੈਨੂੰ ਮਾਣ ਤੇ ਪਿਆਰ ਤੇ ਸਤਿਕਾਰ ਦਿੱਤਾ। ਹੁਣ ਦੂਜਾ ਮੁੱਦਾ ਇਸ ਟਾਈਮ ਇਹ ਹੈ ਵੀ ਕਾਂਗਰਸ ਪਾਰਟੀ ਨੇ ਕੀ ਕੀਤੀ ਸਾਡੇ ਨਾਲ। ਸਾਡੀ 25 ਸਾਲ ਦੀ ਵਫ਼ਾਦਾਰੀ ਦਾ ਆਹ ਮੁੱਲ ਪਾਇਆ ਵੀ ਇੱਕ ਕੱਲ੍ਹ ਬੰਦਾ ਅਕਾਲੀ ਦਲ ਚੋਂ ਕਾਂਗਰਸ ਚ ਆਇਆ ਹੋਇਆ, 2022 ਦੀ ਜਨਵਰੀ ਫਰਵਰੀ ਚ ਉਹ ਬੰਦਾ ਅਕਾਲੀ ਦਲ ਚੋਂ ਕਾਂਗਰਸ ਚ ਆਇਆ ਸੀ। ਸਭ ਤੋਂ ਪਹਿਲਾਂ ਆਉਂਦਿਆਂ ਹੀ ਉਹਨੂੰ ਵਿਧਾਨ ਸਭਾ ਦੀ ਟਿਕਟ ਦਿੱਤੀ ਗਈ, ਉਹ 40,000 ਤੇ ਬੰਦਾ ਹਾਰ ਗਿਆ। ਉਸ ਤੋਂ ਬਾਅਦ ਲਗਾਤਾਰ ਅਸੀਂ ਸਾਰੀ ਟੀਮ ਨੇ ਕੰਮ ਕੀਤਾ। ਮੇਰੇ ਨਾਲ ਛੋਟਾ ਵੀਰ ਪਰਮਪਾਲ ਤਖਤੂਪੁਰਾ ਵੀ ਬੈਠਾ, ਇਹ ਚੇਅਰਮੈਨ ਰਹੇ ਆ ਨਿਹਾਲ ਸਿੰਘ ਵਾਲਾ ਦੇ, ਬਾਕੀ ਸਾਰੀ ਟੀਮ ਵੀ ਬੈਠੀ ਹੈ। ਲਗਾਤਾਰ ਕੰਮ ਕੀਤਾ। ਪਾਰਟੀ ਨੇ ਮੈਨੂੰ ਕਿਹਾ ਵੀ ਤੇਰੀ ਵਿਧਾਨ ਸਭਾ ਅਸੀਂ ਤੈਨੂੰ ਧੋਖਾ ਦੇ ਬੈਠੇ ਆ, ਤੈਨੂੰ ਲੋਕ ਸਭਾ ਦੇਵਾਂਗੇ। ਚਲੋ ਮੈਂ ਬਹੁਤ ਦਿਨ ਰਾਤ ਕੰਮ ਕੀਤਾ ਜਿੰਨੀ ਮੇਰੀ ਸ਼ਮਤਾ ਸੀ, ਲੋਕਾਂ ਨੇ ਵੀ ਬੜਾ ਪਿਆਰ ਦਿੱਤਾ। ਹੁਣ ਲਿਆ ਕੇ 1.5 ਮਹੀਨਾ ਪਹਿਲਾਂ ਉਹਦੀ ਵਾਈਫ ਅਮਰੀਕਾ ਤੋਂ ਆਉਂਦੀ ਹੈ ਔਰ ਆ ਕੇ ਟਿਕਟ ਲੈ ਜਾਂਦੀ ਹੈ। ਸਭ ਤੋਂ ਵੱਡਾ ਮੈਨੂੰ ਦੁੱਖ ਇਹ ਲੱਗਿਆ ਵੀ ਯਾਰ ਕਾਂਗਰਸ ਕੋਈ ਬੰਦਾ ਹੀ ਹੈ ਨਹੀਂ, ਕਾਂਗਰਸ ਦਾ ਅਕਾਲੀ ਦਲ ਕਰਤਾ ਵਾ। ਇੱਕ ਸਾਡੇ ਧਰਮਕੋਟ ਦੇ ਸਤਿਕਾਰਯੋਗ ਲੀਡਰ ਹੈ, ਇੱਕ ਰਾਮਪੁਰਾ ਫੂਲ ਦੇ ਲੀਡਰ ਹੈ, ਉਹਨਾਂ ਨੇ ਜਾ ਕੇ ਹਾਈ ਕਮਾਨ ਨੂੰ ਬੇਵਕੂਫ ਬਣਾਇਆ। ਔਰ ਮੈਂ ਇਹ ਸਮਝਦਾ ਵੀ ਹਾਈ ਕਮਾਨ ਪਤਾ ਨਹੀਂ ਇੰਨੀ ਕਮਜ਼ੋਰ ਕਿਉਂ ਪੈ ਗਈ ਹੈ ਵੀ ਅਕਾਲੀ ਦਲ ਚੋਂ ਆਇਆ ਹੋਇਆ ਲੀਡਰਾਂ ਦੇ ਆਏ ਮਗਰ ਲੱਗਾਂਗੇ ਤਾਂ ਕੀ ਹਾਲਾਤ ਰਹਿ ਜਾਣਗੇ ਕਾਂਗਰਸ ਦੇ। ਮੈਨੂੰ ਤਾਂ ਬੜਾ ਅੱਜ ਭਰੇ ਮਨ ਨਾਲ ਮੈਂ ਕਹਿਣਾ ਚਾਹੁੰਦਾ ਵੀ ਮੈਨੂੰ ਆਪਦੀ ਮਾਂ ਨੂੰ ਵੇਖ ਕੇ ਰੋਣਾ ਆਉਂਦਾ। 25 ਸਾਲ ਉਹਨੇ ਦਿਨ ਰਾਤ ਕਾਂਗਰਸ ਪਾਰਟੀ ਦੀ ਸੇਵਾ ਕੀਤੀ। ਅਗਰ ਜੇ ਕੋਈ ਲੇਡੀਜ਼ ਕੋਟਾ ਸੀ ਤਾਂ ਉਹਨਾਂ ਨੂੰ ਕਿਉਂ ਨਹੀਂ ਟਿਕਟ ਮਿਲ ਸਕਦੀ ਸੀ? ਕੀ ਗੱਲ, ਉਹਨਾਂ ਨੇ ਪਾਰਟੀ ਲਈ ਕੰਮ ਨਹੀਂ ਕੀਤਾ? ਵਿਧਾਨ ਸਭਾ ਉਹਨਾਂ ਨੇ ਲੜੀ, ਹੁਣ ਤੱਕ ਕਿੰਨੇ ਅਹੁਦਿਆਂ ਤੇ ਉਹ ਰਹੇ, ਕਾਂਗਰਸ ਪਾਰਟੀ ਨਾਲ ਵਫਾਦਾਰੀ ਕੀਤੀ। ਇੱਕ ਉਸ ਲੇਡੀ ਨੂੰ ਲਿਆ ਕੇ ਟਿਕਟ ਦੇ ਦਿੱਤੀ ਗਈ ਜਿਹਨੇ ਸਾਨੂੰ ਯਾਦ ਹੈ, ਸਾਰੀ ਟੀਮ ਬੈਠੇ ਹੋ, ਸਾਡਾ ਛੋਟਾ ਭਰਾ ਬੈਠਾ, ਠੰਡ ਨਹੀਂ ਵੇਖੀ, ਯਾਤਰਾ ਦੇ ਵਿੱਚ ਦਿਨ ਰਾਤ ਇੱਕ ਕੀਤਾ, ਕੋਈ ਧਰਨਾ ਨਹੀਂ ਛੱਡਿਆ।
ਕੋਈ ਦੁੱਖ ਦਰਦ ਨਹੀਂ ਛੱਡਿਆ। ਪਾਰਟੀ ਨੇ ਸਾਡੇ ਬਾਰੇ ਸੋਚਿਆ ਹੀ ਨਹੀਂ, ਉਹਨਾਂ ਨੇ ਵੇਖਿਆ ਹੀ ਨਹੀਂ ਵੀ ਅਸੀਂ ਇੱਕ ਦੋ ਜਿਹੜੇ ਫਰੀਦਕੋਟ ਲੋਕ ਸਭਾ ਦੇ ਪੂੰਝੇ ਹੋਏ ਲੋਕ ਹੈ, ਕੋਈ 27,000 ਤੇ ਹਰਿਆ, ਕੋਈ 40 ਤੇ ਹਰਿਆ, ਉਹਨਾਂ ਲੋਕਾਂ ਦੇ ਮਗਰ ਲੱਗ ਕੇ ਤੁਸੀਂ ਟਿਕਟ ਦੇ ਦਿੱਤੀ। ਕੀ ਇਹ ਇਨਸਾਫ ਹੈ? ਮੈਂ ਤਾਂ ਫਰੀਦਕੋਟ ਵਾਲੇ ਸਾਰਿਆਂ ਨੂੰ ਇੰਨੀ ਕੁ ਬੇਨਤੀ ਕਰਦਾ ਵੀ ਅਗਰ ਜੇ ਅਸੀਂ ਕੋਈ ਕੀਤਾ ਹੋਇਆ, ਜੇ ਅਸੀਂ ਕੋਈ ਤੁਹਾਡੀ ਸੇਵਾ ਕੀਤੀ ਹੋਈ, ਤਾਂ ਹੁਣ ਤੁਸੀਂ ਹੀ ਮੁੱਲ ਪਾਉਣਾ ਸਾਡੇ ਨਾਲ। ਇਸ ਮੇਰਾ ਕੋਲੇ ਕੋਈ ਜ਼ੋਰ ਨਹੀਂ ਗਾ। ਮੈਂ ਇੱਕ ਸਧਾਰਨ ਪਰਿਵਾਰ ਚੋਂ ਇੱਥੋਂ ਤੱਕ ਕੰਮ ਕਰਕੇ ਪਹੁੰਚਿਆ ਸੀ। ਹੁਣ ਤੁਸੀਂ ਹੀ ਮੁੱਲ ਪਾਉਣਾ ਵੀ ਇੱਕ ਪਾਸੇ ਕਾਂਗਰਸ ਖੜੀ ਹੈ, ਇੱਕ ਪਾਸੇ ਅਕਾਲੀ ਦਲ ਚੋਂ ਆਇਆ ਹੋਇਆ ਸਾਰਾ ਧੜਾ ਖੜਾ ਵਾ। ਉਹ ਚਾਹੁੰਦੇ ਆ ਵੀ ਅਕਾਲੀ ਦਲ ਨੂੰ ਇੰਨਾ ਕੁ ਸਟਰੋਂਗ ਕਰ ਦਈਏ ਅਸੀਂ ਲੋਕ ਸਭਾ ਫਰੀਦਕੋਟ 'ਚ ਵੀ ਕਾਂਗਰਸ ਖਤਮ ਹੀ ਕਰ ਦਈਏ। ਸੋ ਭਰਾਵੋ, ਜਿੰਨਿਆਂ ਨੇ ਮੇਰਾ ਸਾਥ ਦਿੱਤਾ, ਤੁਹਾਨੂੰ ਬੇਨਤੀ ਆ, ਮੈਂ ਕਿਸੇ ਹਾਈ ਕਮਾਨ ਨੂੰ ਮਾੜਾ ਨਹੀਂ ਕਹਿੰਦਾ, ਮੈਂ ਕਿਸੇ ਲੀਡਰ ਨੂੰ ਮਾੜਾ ਨਹੀਂ ਕਹਿੰਦਾ। ਇਹ ਤੁਹਾਡੀ ਕਚਹਿਰੀ 'ਚ ਮੈਂ ਇਹ ਗੱਲ ਕਰਦਾ ਵੀ ਹੁਣ ਸਾਡਾ ਮੁੱਲ ਤੁਸੀਂ ਪਾਉਣਾ ਵੀ ਮੇਰੀ ਮਾਂ ਬੁੜੇ ਹੋ ਗਏ ਕਾਂਗਰਸ ਪਾਰਟੀ 'ਚ ਕੰਮ ਕਰਦੇ, 7 'ਚ ਟਿਕਟ ਕੱਟੀ ਗਈ, 22 'ਚ ਟਿਕਟ ਕੱਟੀ ਗਈ। ਸੋਚਿਆ ਕੋਈ ਨਹੀਂ ਯਾਰ, ਡਟ ਕੇ ਪਾਰਟੀ ਨਾਲ ਕੰਮ ਕਰਦੇ ਆ, ਆਪਣਾ ਵੀ ਦੌਰ ਆਊਗਾ। ਫਿਰ ਜਿੱਤੀ ਹੋਈ ਸੀਟ ਮੇਰੀ ਇਹਨਾਂ ਨੇ ਖਰਾਬ ਕਰਤੀ। ਫਿਰ ਮੈਨੂੰ ਲਾਰਾ ਲਾਇਆ ਗਿਆ ਚੰਡੀਗੜ੍ਹ ਬੁਲਾ ਕੇ ਵੀ ਜੇ ਤੂੰ ਨਾ ਆਇਆ ਤੇਰੀ ਮਦਰ ਨੂੰ ਦੇ ਦਿਆਂਗੇ ਲੇਡੀਜ਼ ਕੋਟੇ 'ਚ। ਫਿਰ ਆਂਦੇ ਇੱਕ ਲੀਡਰ ਦੀ ਸਵੇਰੇ ਇੰਟਰਵਿਊ ਚੱਲ ਰਹੀ ਸੀ ਵੀ ਇਹਨੂੰ ਕਿਉਂ ਟਿਕਟ ਮਿਲੀ, ਇਹ ਐਮਏ ਹੈ ਜੀ, ਇਹ ਫਰੀਦਕੋਟ ਪੜ੍ਹੀ ਹੈ ਜੀ, ਇਹ ਮੋਗੇ ਵਿਆਹੀ ਹੋਈ ਹੈ ਜੀ। ਇਸ ਤੋਂ ਬਗੈਰ ਕੀ ਸਾਡੇ ਲੋਕ ਸਭਾ 'ਚ ਕੋਈ ਹੋਰ ਬੰਦਾ ਹੀ ਹੈ ਨਹੀਂ ਸੀ? ਮੈਂ ਡਬਲ ਐਮਏ ਹਾਂ, ਮੈਂ ਹੁਣ ਤੱਕ ਦਿਨ ਰਾਤ ਇੱਕ ਕੀਤਾ, ਮੇਰਾ ਮੁੱਲ ਕਿਉਂ ਨਹੀਂ ਪਿਆ? ਸੋ ਕਿਤੇ ਨਾ ਕਿਤੇ ਮੈਂ ਇਹ ਸਮਝਦਾ ਵੀ ਪਾਰਟੀ 'ਚ ਕੰਮ ਕਰਨ ਵਾਲਿਆਂ ਦਾ ਕੋਈ ਮੁੱਲ ਨਹੀਂ। ਇਹ ਤਾਂ ਬਾਹਰੋਂ ਅੰਦਰੋਂ ਜਿਹੜੇ ਘੁੰਮ ਫਿਰ ਕੇ ਆਉਂਦੇ ਆ ਉਹਨਾਂ ਦਾ ਮੁੱਲ ਹੈ। ਸੋ ਮੈਂ ਭਰੇ ਮਨ ਨਾਲ, ਬੜੇ ਦਿਲੋਂ ਦਰਦ ਆ ਮੈਨੂੰ ਵੀ ਸਾਡੀ ਕਾਂਗਰਸ ਪਾਰਟੀ ਨੇ ਕਾਂਗਰਸੀਆਂ ਨਾਲ ਧੱਕਾ ਕਰਤਾ। ਫਿਰ ਮੈਂ ਇਹ ਵੀ ਕਿਹਾ, ਮੈਂ ਕਿਹਾ ਹਾਈ ਕਮਾਨ ਨੂੰ ਵੀ ਕੋਈ ਕਾਂਗਰਸੀ ਲੀਡਰ ਲੈ ਆਓ ਤਾਂ ਕਿ ਜਿਹਦੇ ਨਾਲ ਕੰਮ ਕਰਨ ਦਾ ਸਾਨੂੰ ਵੀ ਲੱਗੇ ਵੀ ਹਾਂ ਯਾਰ ਅਸੀਂ ਕਿਸੇ ਕਾਂਗਰਸੀ ਦੀ ਬਾਂਹ ਫੜੀ ਹੈ। ਜੇ ਸਾਨੂੰ ਕੱਟਣਾ ਘੱਟੋ ਘੱਟ ਸਦੀਕ ਸਾਹਿਬ ਦੀ ਵਫ਼ਾਦਾਰੀ ਦਾ ਵੀ ਕਾਂਗਰਸ ਨਾਲ ਤਾਂ ਹੁਣ ਤੱਕ ਖੜੇ ਸੀ, ਉਹਨਾਂ ਨੂੰ ਲੈ ਆਓ। ਹੋਰ ਦੋ ਤਿੰਨ ਲੀਡਰ ਸੀ, ਉਹਨਾਂ ਨੂੰ ਲੈ ਆਓ। ਕਿਸੇ ਨੇ ਨਹੀਂ ਸੁਣੀ। ਇੱਕ ਤੁਸੀਂ ਹੈਰਾਨ ਹੋਵੋਗੇ ਫਰੀਦਕੋਟ ਵਾਲਿਓ, 1.5 ਮਹੀਨਾ ਪਹਿਲਾਂ ਆਈ ਹੋਈ ਲੇਡੀ ਨੂੰ ਟਿਕਟ ਫੜਾਤੀ।
ਮੈਨੂੰ 2 ਸਾਲ ਹੋ ਗਏ ਮੈਂ ਪੈਰ ਜੁੱਤੀ ਨਹੀਂ ਪਾਈ। ਹਰ ਗਲੀ, ਹਰ ਮੁਹੱਲਾ, ਹਰ ਫਰੀਦਕੋਟ ਦੀ ਉਹ ਕਿਹੜੀ ਗਲੀ ਹੈ ਲੋਕ ਸਭਾ ਦੀ ਜਿੱਥੋਂ ਤੱਕ ਮੈਂ ਨਹੀਂ ਪਹੁੰਚ ਸਕਿਆ? ਮੇਰੀ ਬਦਕਿਸਮਤੀ, ਮੈਂ ਹੁਣ ਲੋਕਾਂ ਦੀ ਕਚਹਿਰੀ 'ਚ ਹੱਥ ਜੋੜ ਕੇ ਬੇਨਤੀ ਕਰਦਾ, ਹੁਣ ਤੁਸੀਂ ਹੀ ਫੈਸਲਾ ਕਰਨਾ ਸਾਡਾ ਵੀ ਕੀ ਮੈਂ ਗਲਤ ਹਾਂ ਜਾਂ ਮੈਂ ਸਹੀ ਹਾਂ। ਸੋ ਕੱਲ੍ਹ ਅਸੀਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਕੱਲ੍ਹ ਅਸੀਂ 10 ਵਜੇ ਦਾ ਇਕੱਠ ਰੱਖਿਆ ਮੋਗੇ 'ਚ। ਜੋ ਮੇਰੇ ਭੈਣ ਭਰਾ ਮੈਨੂੰ ਫੈਸਲਾ ਦੇਣਗੇ, ਮੈਂ ਉਸ ਫੈਸਲੇ ਤੇ ਪੂਰਾ ਉਤਰੂੰਗਾ। ਭਾਵੇਂ ਮੈਨੂੰ ਜਿਹੜਾ ਵੀ ਇਹ ਫੈਸਲਾ ਦੇਣਗੇ, ਭਾਵੇਂ ਮੇਰਾ ਕੱਖ ਨਾ ਰਵੇ, ਮੈਂ ਉਸ ਫੈਸਲੇ ਤੇ ਅਟਲ ਰਹੂੰਗਾ। ਬਹੁਤ ਬਹੁਤ ਧੰਨਵਾਦ। ਅੱਜ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡੇ ਨਾਲ LIVE ਹੋ ਕੇ ਗੱਲਾਂ ਕੀਤੀਆਂ। ਹੁਣ ਪਰਮਪਾਲ ਵੀਰ ਵੀ ਤੁਹਾਡੇ ਨਾਲ ਆਪਦੀਆਂ ਗੱਲਾਂ ਕਰੇਗਾ। ਦੱਸੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਸ ਤਰ੍ਹਾਂ ਮੇਰੇ ਭਰਾ ਡਿੰਪਲ ਨੇ ਆਪਦਾ ਕਹਿ ਲਓ ਵੀ ਦੁੱਖ ਤੁਹਾਡੇ ਨਾਲ ਸਾਂਝਾ ਕੀਤਾ ਹੈਗਾ, ਮੈਂ ਕਈਆਂ ਗੱਲਾਂ 'ਚ ਇਹਦੇ ਨਾਲ ਸਹਿਮਤ ਹਾਂ। ਦੇਖੋ ਵੀਰੋ, ਟਿਕਟ ਤਾਂ ਇੱਕ ਬੰਦੇ ਨੂੰ ਮਿਲਣੀ ਹੁੰਦੀ ਹੈ, ਪਰ ਕਿਸ ਆਧਾਰ ਤੇ ਟਿਕਟ ਦੇਣੀ ਹੈ ਇਹ ਪਾਰਟੀ ਨੇ ਫੈਸਲਾ ਕਰਨਾ ਹੁੰਦਾ ਹੈ। ਵਿਨੇਬਿਲਟੀ ਦੇ ਆਧਾਰ ਤੇ ਦੇਣੀ ਹੈ, ਜਿਹੜਾ ਲੋਕਾਂ 'ਚ ਤੁਰਿਆ ਫਿਰਦਾ ਹੈਗਾ ਉਹਦੇ ਆਧਾਰ ਤੇ ਦੇਣੀ ਹੈ, ਔਰ ਜਿਹਦੇ ਪੱਖ ਦੇ ਵਿੱਚ ਲੋਕ ਆਵਾਜ਼ ਬਣ ਚੁੱਕੀ ਹੈ ਉਹਦੇ ਹੱਕ 'ਚ ਦੇਣੀ ਹੈ। ਦੇਖੋ, ਇੱਕ ਛੋਟੇ ਜਿਹੇ ਘਰ ਦਾ ਮੁੰਡਾ ਹੈਗਾ ਗਾ, ਪਰ ਪਿਛਲੇ 2 ਮਹੀਨਿਆਂ ਦੇ ਵਿੱਚ ਜੋ ਸਾਡੇ ਕਾਂਗਰਸੀ ਵਰਕਰਾਂ ਨੇ ਇੱਕ ਲਹਿਰ ਬਣਾਈ, ਇੱਕ ਮੁਹਿੰਮ ਚਲਾਈ ਵੀ ਯਾਰ ਸਾਦੇ ਜਿਹੇ ਮੁੰਡੇ ਨੂੰ ਮੂਹਰੇ ਕਰੀਏ, ਆਪਾਂ ਨੌਜਵਾਨਾਂ ਨੂੰ ਮੂਹਰੇ ਲਿਆਈਏ। 5 ਸਰਵੇ ਉਹ ਕੀਤੇ ਪਾਰਟੀ ਨੇ, ਪੰਜਾਂ ਸਰਵਿਆਂ ਦੇ ਉੱਤੇ ਡਿੰਪਲ 1 ਨੰਬਰ ਤੇ ਸੀਗਾ। ਫਿਰ ਬਹੁਤ ਮੀਟਿੰਗਾਂ ਵੀ ਹੋਈਆਂ ਵਰਕਰਾਂ ਦੇ ਨਾਲ। ਮੈਂ ਧੰਨਵਾਦੀ ਹਾਂ ਹਲਕਾ ਮੋਗਾ ਦੇ ਵਰਕਰਾਂ ਦਾ, ਹਲਕਾ ਨਿਹਾਲ ਸਿੰਘ ਵਾਲੇ ਵਰਕਰਾਂ ਦਾ, ਜਿਨ੍ਹਾਂ ਨੇ ਸਾਡੇ ਤੇ ਭਰੋਸਾ ਕੀਤਾ। ਪਰ ਮੈਂ ਇਸ ਗੱਲ ਤੇ ਬੜੀ ਚਿੰਤਾ ਜ਼ਾਹਿਰ ਕਰਦਾ ਵੀ ਕਾਂਗਰਸ ਦਾ ਜੋ ਫਿਊਚਰ ਹੈ ਵੀ ਇਹ ਕਿਸ ਆਧਾਰ ਤੇ ਟਿਕਟ ਦਿੱਤੀ ਗਈ ਹੈ। ਸਿਰਫ ਇੱਕ ਆਧਾਰ ਵੀ ਇੱਕ ਪੁਰਾਣਾ ਐਕਸ-ਐਮਐਲਏ ਹੈਗਾ ਮੋਗਾ ਜ਼ਿਲ੍ਹਾ ਦਾ, ਵੀ ਉਹ ਨਾ ਕਿਤੇ ਖੁਸ਼ ਜੇ, ਜਿਹੜਾ ਹਜ਼ਾਰਾਂ ਤੇ ਹਾਰਿਆ ਹੈਗਾ ਔਰ ਜਿਹਨੇ ਰੱਜ ਕੇ ਕਰਪਸ਼ਨ ਕੀਤੀ ਹੈ, ਸਿਰਫ ਉਹਨਾਂ ਨੂੰ ਖੁਸ਼ ਕਰਨ ਲਈ ਇਹ ਟਿਕਟ ਕੱਟੀ ਗਈ ਹੈ। ਮੈਂ ਕਿਸੇ ਦੇ ਅਗੇਂਸਟ ਨਹੀਂ ਹੈਗਾ, ਜਿਹੜੇ ਕੈਂਡੀਡੇਟ ਨੂੰ ਟਿਕਟ ਦਿੱਤੀ ਹੈ ਮੈਂ ਉਹਦੇ ਅਗੇਂਸਟ ਨਹੀਂ ਹੈਗਾ, ਪਰ ਐਟ ਲਾਸਟ ਆਖਿਰ ਤੇ ਤਾਂ ਵਿਨੇਬਿਲਟੀ ਤਾਂ ਦੇਖਣੀ ਚਾਹੀਦੀ ਹੈ ਨਾ ਕੈਂਡੀਡੇਟ ਦੀ, ਵੀ ਜਿਹੜਾ ਜਿੱਤੂਗਾ ਉਹਨੂੰ ਟਿਕਟ ਦਿੱਤੀ ਜਾਵੇ।